ਕੈਨੇਡਾ ਵਿੱਚ ਸਿੱਖ ਪਰਿਵਾਰ, ਕਾਰੋਬਾਰੀ ਅਤੇ ਗੁਰਦੁਆਰਾ ਸਾਹਿਬਾਨ ਇੱਕ ਵੱਧ ਰਹੇ ਵੱਡੇ ਸੰਕਟ ਦਾ ਸਾਹਮਣਾ ਕਰ ਰਹੇ ਹਨ। ਭਾਰਤੀ ਟ੍ਰਾਂਸਨੈਸ਼ਨਲ ਰਿਪ੍ਰੈਸ਼ਨ ਅਤੇ ਗੈਂਗ ਲਿੰਕਡ ਐਕਸਟੋਰਸ਼ਨ ਨੈੱਟਵਰਕ ਵਿਦੇਸ਼ਾਂ ਵਿੱਚ ਸਿੱਖ ਭਾਈਚਾਰੇ ਦੀ ਸੁਰੱਖਿਆ ਨੂੰ ਚੁਣੌਤੀ ਦੇ ਰਹੇ ਹਨ ਅਤੇ ਸਰਕਾਰ ਵੱਲੋਂ ਭਾਰਤ ਦੀ ਭੂਮਿਕਾ ਦਾ ਸਾਫ਼-ਸਾਫ਼ ਨਾਂ ਲੈਣ ਵਿੱਚ ਹਿਚਕਿਚਾਹਟ ਸਿੱਖ ਭਾਈਚਾਰੇ ਦੀ ਸੁਰੱਖਿਆ ਨੂੰ ਹੋਰ ਵੀ ਖਤਰੇ ਵਿੱਚ ਪਾ ਰਹੀ ਹੈ। ਇਸ ਸਮੱਸਿਆ ਦੇ ਹੱਲ ਲਈ ਅਤੇ ਭਾਈਚਾਰੇ ਖਿਲਾਫ ਭਾਰਤ ਦੀਆਂ ਕਾਰਵਾਈਆਂ ਤੇ ਠੱਲ੍ਹ ਪਾਉਣ ਲਈ ਸਿੱਖ ਫੈਡਰੇਸ਼ਨ ਓਨਟਾਰੀਓ, ਗੁਰਦੁਆਰਾ ਕਮੇਟੀਆਂ ਅਤੇ World Sikh Organization of Canada ਵੱਲੋਂ ਇਸ ਐਤਵਾਰ 7 ਦਸੰਬਰ ਦੁਪਹਿਰ 1 ਤੋਂ 4 ਵਜੇ ਤੱਕ ਬਰੈਂਪਟਨ ਵਿੱਚ ਇੱਕ ਅਹਿਮ public town hall "Confronting the Threat" ਲਈ ਸੱਦਾ ਦਿੱਤਾ ਗਿਆ ਹੈ। ਇਸ ਮੌਕੇ ਚੁਣੇ ਹੋਏ ਪ੍ਰਤੀਨਿਧੀ, ਕਮਿਊਨਿਟੀ ਲੀਡਰ, ਪੁਲਿਸ ਅਤੇ ਲਾਅ ਇਨਫੋਰਸਮੈਂਟ ਸਾਰੇ ਹਾਜ਼ਰ ਹੋਣਗੇ। ਇਹ town hall Canadian Convention Centre, 79 Brimsdown Road ਤੇ ਕਰਵਾਇਆ ਜਾ ਰਿਹਾ ਹੈ। ਭਾਈਚਾਰੇ ਨੂੰ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ ਗਈ ਹੈ। ਕੈਨੇਡਾ ਵਿੱਚ ਸਿੱਖ ਪਰਿਵਾਰ, ਕਾਰੋਬਾਰੀ ਅਤੇ ਗੁਰਦੁਆਰਾ ਸਾਹਿਬਾਨ ਇੱਕ ਵੱਧ ਰਹੇ ਵੱਡੇ ਸੰਕਟ ਦਾ ਸਾਹਮਣਾ ਕਰ ਰਹੇ ਹਨ। ਭਾਰਤੀ ਟ੍ਰਾਂਸਨੈਸ਼ਨਲ ਰਿਪ੍ਰੈਸ਼ਨ ਅਤੇ ਗੈਂਗ ਲਿੰਕਡ ਐਕਸਟੋਰਸ਼ਨ ਨੈੱਟਵਰਕ ਵਿਦੇਸ਼ਾਂ ਵਿੱਚ ਸਿੱਖ ਭਾਈਚਾਰੇ ਦੀ ਸੁਰੱਖਿਆ ਨੂੰ ਚੁਣੌਤੀ ਦੇ ਰਹੇ ਹਨ ਅਤੇ ਸਰਕਾਰ ਵੱਲੋਂ ਭਾਰਤ ਦੀ ਭੂਮਿਕਾ ਦਾ ਸਾਫ਼-ਸਾਫ਼ ਨਾਂ ਲੈਣ ਵਿੱਚ ਹਿਚਕਿਚਾਹਟ ਸਿੱਖ ਭਾਈਚਾਰੇ ਦੀ ਸੁਰੱਖਿਆ ਨੂੰ ਹੋਰ ਵੀ ਖਤਰੇ ਵਿੱਚ ਪਾ ਰਹੀ ਹੈ। ਇਸ ਸਮੱਸਿਆ ਦੇ ਹੱਲ ਲਈ ਅਤੇ ਭਾਈਚਾਰੇ ਖਿਲਾਫ ਭਾਰਤ ਦੀਆਂ ਕਾਰਵਾਈਆਂ ਤੇ ਠੱਲ੍ਹ ਪਾਉਣ ਲਈ ਸਿੱਖ ਫੈਡਰੇਸ਼ਨ ਓਨਟਾਰੀਓ, ਗੁਰਦੁਆਰਾ ਕਮੇਟੀਆਂ ਅਤੇ World Sikh Organization of Canada ਵੱਲੋਂ ਇਸ ਐਤਵਾਰ 7 ਦਸੰਬਰ ਦੁਪਹਿਰ 1 ਤੋਂ 4 ਵਜੇ ਤੱਕ ਬਰੈਂਪਟਨ ਵਿੱਚ ਇੱਕ ਅਹਿਮ public town hall "Confronting the Threat" ਲਈ ਸੱਦਾ ਦਿੱਤਾ ਗਿਆ ਹੈ। ਇਸ ਮੌਕੇ ਚੁਣੇ ਹੋਏ ਪ੍ਰਤੀਨਿਧੀ, ਕਮਿਊਨਿਟੀ ਲੀਡਰ, ਪੁਲਿਸ ਅਤੇ ਲਾਅ ਇਨਫੋਰਸਮੈਂਟ ਸਾਰੇ ਹਾਜ਼ਰ ਹੋਣਗੇ। ਇਹ town hall Canadian Convention Centre, 79 Brimsdown Road ਤੇ ਕਰਵਾਇਆ ਜਾ ਰਿਹਾ ਹੈ। ਭਾਈਚਾਰੇ ਨੂੰ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ ਗਈ ਹੈ। ਕੈਨੇਡਾ ਵਿੱਚ ਸਿੱਖ ਪਰਿਵਾਰ, ਕਾਰੋਬਾਰੀ ਅਤੇ ਗੁਰਦੁਆਰਾ ਸਾਹਿਬਾਨ ਇੱਕ ਵੱਧ ਰਹੇ ਵੱਡੇ ਸੰਕਟ ਦਾ ਸਾਹਮਣਾ ਕਰ ਰਹੇ ਹਨ। ਭਾਰਤੀ ਟ੍ਰਾਂਸਨੈਸ਼ਨਲ ਰਿਪ੍ਰੈਸ਼ਨ ਅਤੇ ਗੈਂਗ ਲਿੰਕਡ ਐਕਸਟੋਰਸ਼ਨ ਨੈੱਟਵਰਕ ਵਿਦੇਸ਼ਾਂ ਵਿੱਚ ਸਿੱਖ ਭਾਈਚਾਰੇ ਦੀ ਸੁਰੱਖਿਆ ਨੂੰ ਚੁਣੌਤੀ ਦੇ ਰਹੇ ਹਨ ਅਤੇ ਸਰਕਾਰ ਵੱਲੋਂ ਭਾਰਤ ਦੀ ਭੂਮਿਕਾ ਦਾ ਸਾਫ਼-ਸਾਫ਼ ਨਾਂ ਲੈਣ ਵਿੱਚ ਹਿਚਕਿਚਾਹਟ ਸਿੱਖ ਭਾਈਚਾਰੇ ਦੀ ਸੁਰੱਖਿਆ ਨੂੰ ਹੋਰ ਵੀ ਖਤਰੇ ਵਿੱਚ ਪਾ ਰਹੀ ਹੈ। ਇਸ ਸਮੱਸਿਆ ਦੇ ਹੱਲ ਲਈ ਅਤੇ ਭਾਈਚਾਰੇ ਖਿਲਾਫ ਭਾਰਤ ਦੀਆਂ ਕਾਰਵਾਈਆਂ ਤੇ ਠੱਲ੍ਹ ਪਾਉਣ ਲਈ ਸਿੱਖ ਫੈਡਰੇਸ਼ਨ ਓਨਟਾਰੀਓ, ਗੁਰਦੁਆਰਾ ਕਮੇਟੀਆਂ ਅਤੇ World Sikh Organization of Canada ਵੱਲੋਂ ਇਸ ਐਤਵਾਰ 7 ਦਸੰਬਰ ਦੁਪਹਿਰ 1 ਤੋਂ 4 ਵਜੇ ਤੱਕ ਬਰੈਂਪਟਨ ਵਿੱਚ ਇੱਕ ਅਹਿਮ public town hall "Confronting the Threat" ਲਈ ਸੱਦਾ ਦਿੱਤਾ ਗਿਆ ਹੈ। ਇਸ ਮੌਕੇ ਚੁਣੇ ਹੋਏ ਪ੍ਰਤੀਨਿਧੀ, ਕਮਿਊਨਿਟੀ ਲੀਡਰ, ਪੁਲਿਸ ਅਤੇ ਲਾਅ ਇਨਫੋਰਸਮੈਂਟ ਸਾਰੇ ਹਾਜ਼ਰ ਹੋਣਗੇ। ਇਹ town hall Canadian Convention Centre, 79 Brimsdown Road ਤੇ ਕਰਵਾਇਆ ਜਾ ਰਿਹਾ ਹੈ। ਭਾਈਚਾਰੇ ਨੂੰ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ ਗਈ ਹੈ।